ਟਰੈਵਲ ਵਿਦ ਸਰਦਾਰ ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਅੱਜ ਤੁਹਾਨੂੰ ਆਪਣੇ ਸ਼ਹਿਰ ਦੇ ਦਰਸ਼ਨ ਕਰਾਉਣਾ, ਜਿਹੜਾ ਲੁਧਿਆਣਾ। ਲੁਧਿਆਣੇ ਦੇ ਵਿੱਚ ਪਹਿਲਾਂ ਹੋੜ ਲੱਗੀ ਕਿ ਇੱਥੇ ਮੌਲ ਹੀ ਮੌਲ ਬਣ ਗਏ। ਫਿਰੋਜ਼ਪੁਰ ਰੋਡ ਦੇ ਉੱਤੇ ਮੌਲ ਬਣ ਗਏ, ਜਲੰਧਰ ਰੋਡ 'ਤੇ ਮੌਲ ਬਣ ਗਏ। ਬਹੁਤ ਮੌਲ ਇੱਦਾਂ ਦੇ ਆ ਜਿਹੜੇ ਅੱਜ ਦੀ ਡੇਟ ਦੇ ਵਿੱਚ ਖੰਡਰ ਬਣੇ ਹੋਏ ਆ। ਅੱਜ ਕੱਲ੍ਹ ਜ਼ਮਾਨਾ ਆ ਗਿਆ ਅਜਿਹਾ। ਇਹ ਹੈਗਾ ਜੀ ਨਿਊਮੀ ਬਣਿਆ ਹੋਇਆ ਰੈਸਟੋਰੈਂਟ ਆ। ਇਹਦੀ ਛੱਤ ਦੇ ਉੱਤੇ ਬੜੇ ਸੋਹਣਾ ਡਿਜ਼ਾਈਨ ਕੀਤਾ। ਜਦੋਂ ਤੁਸੀਂ ਇਹਦੀ ਉੱਪਰਲੀ ਛੱਤ 'ਤੇ ਚਲੇ ਜਾਂਦੇ ਹੋ, ਲੁਧਿਆਣੇ ਦੀ ਜਿਹੜੀ ਸ਼ਾਨ ਆ, ਨਹਿਰ ਆ, ਉਹ ਵੀ ਪੱਕੀ ਹੋ ਗਈ। ਪਹਿਲਾਂ ਇਹਦੇ ਵਿੱਚ ਵੀ ਲੋਕ ਕੂੜਾ ਕਰਕਟ ਸਿੱਟ ਦਿੰਦੇ ਸੀ। ਹੁਣ ਇੱਥੇ ਬਿਨਾਂ ਵਰਦੀ ਤੋਂ ਕਾਰਪੋਰੇਸ਼ਨ ਦੇ ਬੰਦੇ ਆ ਜਿਹੜੇ ਉਹ ਖੜ੍ਹੇ ਰਹਿੰਦੇ ਆ। ਕੋਈ ਬੰਦਾ ਇੱਥੇ ਆਪਣਾ ਕਹਿੰਦੇ ਹੁੰਦੇ ਆ ਨਾਰੀਅਲ ਤਾਰਦਾ, ਕੋਈ ਸਵਾਹ ਸਿੱਟਦਾ ਜਾਂ ਕੋਈ ਚੀਜ਼ ਸਿੱਟਦਾ ਨਹਿਰ ਦੇ ਵਿੱਚ, ਜੇ ਉਹਨਾਂ ਦੇ ਅੜਿੱਕੇ ਆ ਗਿਆ ਬੰਦਾ ਤਾਂ ਉਹਨਾਂ ਨੇ ਮੋਟਾ ਜੁਰਮਾਨਾ ਲਾਉਣਾ, ਨਾਲ ਫਿਰ ਫੋਟੋ ਖਿੱਚਣੀ ਆ, ਨਾਲ ਉਹਨੂੰ ਬੇਇੱਜ਼ਤ ਬੇਇੱਜ਼ਤ ਵੀ ਕਰਨਾ ਵਾ। ਫਿਰ ਉਸ ਦੀ ਛੱਤ ਦੇ ਉੱਤੋਂ ਜਿਹੜੀ ਨਹਿਰ ਆ ਉਹ ਇੰਨੀ ਸੋਹਣੀ ਲੱਗਦੀ ਆ। ਆਲੇ ਦੁਆਲੇ ਵੀ ਜਿੰਨਾ ਏਰੀਆ ਕਹਿ ਲਓ ਵੀ ਇਹਨਾਂ ਪਿੰਡਾਂ ਦੇ ਵਿੱਚ ਏਰੀਆ barewal ਹੋ ਗਿਆ, ਇਆਲੀ ਹੋ ਗਿਆ, ਦੋ ਤਿੰਨ ਪਿੰਡ ਹੋਰ ਨੇ। ਇਹਨਾਂ ਪਿੰਡਾਂ ਦੇ ਜਿਹੜੇ ਇੱਕ ਜ਼ਮੀਨ ਦਾ ਰੇਟ ਆ ਪੱਚੀ ਪੱਚੀ ਕਰੋੜ ਰੁਪਈਆ ਕਿੱਲੇ ਤੱਕ ਜਾਣ ਲੱਗ ਗਿਆ। ਜਿਹੜੇ ਬੰਦਿਆਂ ਨੇ ਇੱਥੇ ਕਲੋਨੀਆਂ ਕੱਟੀਆਂ ਨੇ। ਅਤੇ ਇਹ ਵੀ ਦੱਸ ਦਿੰਦਾ ਤੁਹਾਨੂੰ ਕਿ ਲੁਧਿਆਣਾ ਇੰਡਸਟਰੀਅਸਟ ਬੰਦੇ ਆ, ਜਾਣੀ ਕਿ ਜੇ ਲੁਧਿਆਣੇ ਦੇ ਲੋਕਾਂ ਤੋਂ ਪੈਸਾ ਇਕੱਠਾ ਕੀਤਾ ਜਾਵੇ ਤਾਂ ਹੋ ਸਕਦਾ ਕਿ ਪੰਜਾਬ ਕੋਲੇ ਵੀ ਉਨਾ ਪੈਸਾ ਨਾ ਹੋਵੇ ਜਿੰਨਾ ਲੁਧਿਆਣੇ ਕੋਲੇ ਪੈਸਾ। ਜਿਹੜੇ ਵੱਡੇ ਵੱਡੇ ਇੰਡਸਟਰੀਅਸਟ ਆ ਅਤੇ ਵੱਡੇ ਵੱਡੇ ਅਫਸਰ ਆ, ਉਹਨਾਂ ਨੇ ਕੀ ਕੀਤਾ, ਸ਼ਹਿਰਾਂ ਦੇ ਵਿੱਚੋਂ ਨਿਕਲ ਕੇ ਇਹਨਾਂ ਏਰੀਏ ਦੇ ਵਿੱਚ ਆਪਣੇ ਘਰ ਕੋਠੀਆਂ ਬਣਾਉਣੀਆਂ ਸ਼ੁਰੂ ਕਰਤੀਆਂ। ਜਾਣੀ ਕਿ ਕਹਿ ਲਓ ਵੀ ਇਹ ਵਸ ਗਿਆ, ਵਸ ਵੀ ਗਿਆ, ਥੋੜ੍ਹਾ ਬਹੁਤ ਜਗ੍ਹਾ ਰਹਿ ਗਈ ਆ ਜਿਹੜੀ ਹਜੇ ਵਸਣੀ ਆ। ਅਤੇ ਇਸ ਜਗ੍ਹਾ 'ਤੇ ਜੇ ਮੰਨ ਲਓ ਕਿਸੇ ਨੇ ਪਲਾਟ ਲੈਣਾ, ਇਸ ਜਗ੍ਹਾ 'ਤੇ ਪਲਾਟ ਆ ਜਿਹੜਾ ਸੌ, ਦੋ ਸੌ, ਤਿੰਨ ਸੌ ਗਜ ਦਾ ਤਾਂ ਹੈ ਹੀ ਨਹੀਂ। ਇਹਨਾਂ ਜਗ੍ਹਾਵਾਂ ਦੇ ਉੱਤੇ ਹਜ਼ਾਰ ਗਜ, ਪੰਜ ਸੌ ਗਜ, ਦੋ ਹਜ਼ਾਰ ਗਜ, ਇੱਦਾਂ ਇੰਨੇ ਇੰਨੇ ਰਕਬੇ ਵਾਲੇ ਪਲਾਟ ਨੇ ਅਤੇ ਜਿਹਦਾ ਇੱਕ ਗਜ ਦਾ ਲੱਖ ਕੁ ਰੁਪਈਏ ਤੋਂ ਰੇਟ ਸ਼ੁਰੂ ਹੋ ਜਾਂਦਾ ਅਤੇ ਘੱਟ ਵੀ ਹੈਗਾ ਅਤੇ ਇੱਦੋਂ ਵੱਧ ਵੀ ਹੈਗਾ। ਅਤੇ ਲੋਕ ਜਿਹੜੇ ਆ ਉੱਧਰ ਜਾ ਕੇ ਵਸਣਾ ਸ਼ੁਰੂ ਹੋ ਗਏ। ਇਹ ਹੈਗੀ ਆ ਇੱਕ ਸਨ ਵਿਊ। ਨਹਿਰ ਦੇ ਨਾਲ ਨਾਲ ਹੀ ਆਪਾਂ ਤੁਹਾਨੂੰ ਲੁਧਿਆਣਾ ਦਿਖਾ ਰਹੇ ਹਾਂ, ਜਿਹੜਾ ਨਵਾਂ ਲੁਧਿਆਣਾ ਵਸਿਆ ਵਾ ਅਤੇ ਉੱਥੇ ਇੰਨੇ ਅਮੀਰ ਲੋਕ ਰਹਿੰਦੇ ਆ ਕਿ ਉਹਨਾਂ ਵਾਸਤੇ ਫਿਰ ਇੱਦਾਂ ਦੀਆਂ ਮਾਰਕੀਟਾਂ ਬਣਨੀਆਂ ਸ਼ੁਰੂ ਹੋ ਗਈਆਂ।
ਇਹ ਕੋਈ ਕਹਿ ਲਓ ਵੀ ਕਿਸੇ ਦੇ ਘਰ ਨਹੀਂ ਹੈਗੇ, ਇਹ ਮਾਰਕੀਟਾਂ ਨੇ। ਮਾਰਕੀਟਾਂ ਦੇ ਵਿੱਚ ਵੱਡੇ ਵੱਡੇ ਸ਼ੋਅਰੂਮ ਹੈਗੇ ਆ, starbucks ਹੈਗਾ, ਹੋ Tim horten ਹੈਗਾ, ਮੈਕਡੋਨਲ ਹੈਗਾ, ਕੇ ਐਫ ਸੀ ਹੈਗਾ, ਈਵਨ ਕਿ ਚਾਰਜਿੰਗ ਸਟੇਸ਼ਨ ਵੀ ਹੈਗਾ ਇਹਨਾਂ ਦੇ ਉੱਤੇ, ਜਾਣੀ ਕਿ ਗੱਡੀਆਂ ਜਿਹੜੀਆਂ ਬਿਜਲੀ ਵਾਲੀਆਂ, ਤੁਸੀਂ ਉੱਥੇ ਰੋਟੀ ਖਾਣ ਚਲੇ ਜਾਓ, ਉੱਧਰਲੇ ਪਾਸੇ ਲੋਕ ਗੱਡੀਆਂ ਚਾਰਜ ਕਰਨੀਆਂ ਲਾ ਦਿੰਦੇ ਆ ਅਤੇ ਜਦ ਨੂੰ ਤੁਸੀਂ ਵਾਪਸ ਆਉਣਾ ਅਤੇ ਉਹ ਜਿਹੜਾ ਗੱਡੀ ਚਾਰਜ ਮਿਲਣੀ ਆ ਤੁਹਾਨੂੰ। ਜਾਣੀ ਕਿ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਲੁਧਿਆਣਾ, ਜਿਵੇਂ ਕਿ ਤੁਸੀਂ ਥੰਬਨੇਲ ਦੇ ਵਿੱਚ ਪੜ੍ਹਿਆ ਵੀ ਲੁਧਿਆਣਾ ਵੀ ਫੋਰਨ ਤੋਂ ਘੱਟ ਨਹੀਂ।
ਚਾਰਜਿੰਗ ਸਟੇਸ਼ਨ ਟਾਟਾ ਦਾ ਵਾ ਇਹ।
ਹੁਣ ਤਾਂ ਬਾਕੀ ਸ਼ਹਿਰਾਂ ਦੇ ਵਿੱਚ ਵੀ ਇੱਦਾਂ ਦੀਆਂ ਜਿਹੜੇ ਹੈਗੇ ਆ ਪ੍ਰੋਜੈਕਟ ਆ, ਉਹ ਵੀ ਬਣਨੇ ਸ਼ੁਰੂ ਹੋ ਗਏ। ਪਰ ਇਹ ਆਪਾਂ ਗੱਲ ਕਰਦੇ ਹਾਂ ਲੁਧਿਆਣੇ ਦੀ।
ਹੂੰ
ਲੁਧਿਆਣਾ ਦੇ ਜੇ ਆਪਾਂ ਸ਼ਹਿਰ ਵੱਲ ਨੂੰ ਚਲੇ ਜਾਈਏ ਤਾਂ ਉਸ ਜਗ੍ਹਾ 'ਤੇ ਤੁਹਾਨੂੰ ਦਰੱਖਤ ਨਹੀਂ ਮਿਲਦਾ। ਨਲਕਾ ਲੱਗਣਾ ਜਿਹੜਾ ਸੀਗਾ, ਇੱਕ ਆਰਤੀ, ਜਦੋਂ ਮੈਂ ਛੋਟਾ ਹੁੰਦਾ ਸੀ, ਆਰਤੀ ਚੌਂਕ ਦੇ ਕੋਲੇ ਨਲਕਾ ਉਸ ਵਕਤ ਬੰਦ ਹੋ ਗਏ ਸੀ ਨਲਕੇ ਲੱਗਣੇ, ਕਿਉਂਕਿ ਜਗ੍ਹਾ ਸਾਰੀ ਪੱਕੀ ਹੋ ਗਈ, ਧਰਤੀ ਜ਼ਮੀਨ ਹੇਠਲਾ ਜਿਹੜਾ ਪਾਣੀ ਆ ਉਹ ਵਧੀਆ ਪਾਣੀ ਨਹੀਂ ਅਤੇ ਨਲਕੇ ਨੁਲਕੇ ਇੱਥੇ ਕੰਮ ਨਹੀਂ ਕਰਦੇ ਅਤੇ ਬਹੁਤ ਡੂੰਘਾ ਚਲਿਆ ਗਿਆ ਪਾਣੀ, ਕਿਉਂਕਿ ਜ਼ਮੀਨ ਨੂੰ ਰੀਚਾਰਜ ਨਹੀਂ ਹੁੰਦੀ। ਫਿਰ ਲੋਕਾਂ ਨੇ ਇੱਧਰਲੇ ਪਾਸੇ ਘਰ ਬਣਾਉਣੇ ਸ਼ੁਰੂ ਕਰਤੇ। ਇਹ ਵੀ ਸਨ ਵਿਊ ਇੱਕ ਇੱਥੇ ਬਹੁਤ ਵੱਡੀ ਕਲੋਨੀ ਆ, ਉਹਦੇ ਵਿੱਚ ਇਹ ਮਾਰਕੀਟ ਆ। ਅਤੇ ਆਪਾਂ ਚੱਲਦੇ ਹਾਂ ਅੱਗੇ ਅਤੇ ਆਪਾਂ ਰਾਤ ਨੂੰ ਵੀ ਦੇਖਾਂਗੇ, ਆਪਾਂ ਇੱਕ ਰੈਸਟੋਰੈਂਟ ਵੀ ਚੱਲਾਂਗੇ ਜਿੱਥੇ ਲੁਧਿਆਣੇ ਦੀ ਇੱਕ ਝੀਲ ਬਣੀ ਹੋਈ ਆ, ਨਾਲੇ ਤੁਹਾਨੂੰ ਝੀਲ ਦੇ ਦਰਸ਼ਨ ਕਰਾਊਂਗਾ। ਇਹ ਸੜਕ ਆ, ਸੜਕ ਦੇ ਉੱਤੇ ਦੇਖੋ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਕੀਤਾ ਹੋਇਆ। ਇਹ ਵੀ ਮਾਰਕੀਟ ਆ ਜਿਹੜੀ, ਇਹ ਮਾਰਕੀਟ ਹੈਗੀ ਆ ਆਪਣੀ ਜਿਹੜੀ ਹੁਣ ਆਪਾਂ ਦੇਖ ਰਹੇ ਹਾਂ, ਇਹ ਓਮੈਕਸ ਦੀ ਮਾਰਕੀਟ ਆ, ਇਹ ਪੱਖੋਵਾਲ ਰੋਡ ਦੇ ਉੱਤੇ ਆ। ਇਹ ਮਾਰਕੀਟ ਦਿਖਾਉਣ ਦਾ ਮਤਲਬ ਇਹ ਆ ਕਿ ਇੱਥੇ ਲੁਧਿਆਣੇ ਦੇ ਵਿੱਚ ਇੱਕ ਫਲੈਟ ਕਲਚਰ ਵੀ ਬਣ ਗਿਆ। ਬਹੁਤ ਲੋਕ ਆ ਜਿਹੜੇ ਸ਼ਹਿਰਾਂ 'ਚੋਂ ਉੱਠ ਕੇ ਆ ਕੇ ਫਲੈਟਾਂ ਦੇ ਵਿੱਚ ਰਹਿੰਦੇ ਆ। ਹਜ਼ਾਰਾਂ ਪਰਿਵਾਰ ਜਿਹੜੇ ਆ ਉਹ ਇਹਨਾਂ ਫਲੈਟਾਂ ਦੇ ਵਿੱਚ ਰਹਿੰਦੇ ਆ। ਇਹਨਾਂ ਫਲੈਟਾਂ ਦੀ ਵੀ ਕੀਮਤ ਕਰੋੜਾਂ ਦੇ ਵਿੱਚ ਆ ਅਤੇ ਇਹ ਤੋਂ ਇਹ ਸਿੱਧ ਹੁੰਦਾ ਕਿ ਲੁਧਿਆਣੇ ਕੋਲੇ ਬੜਾ ਪੈਸਾ। ਇਹ ਨਹੀਂ ਹੈਗਾ ਵੀ ਸਾਰੇ ਇੰਡਸਟਰੀਇਸਟ ਆ, ਬੜੇ ਲੋਕ ਆ ਜਿਹੜੇ ਸਰਕਾਰੀ ਨੌਕਰੀਆਂ ਕਰਦੇ ਆ, ਉਹਨਾਂ ਦੀਆਂ ਤਨਖਾਹਾਂ ਬਹੁਤ ਆ। ਬੜੇ ਲੋਕ ਇੱਦਾਂ ਦੇ ਆ ਜਿਹੜੇ ਪ੍ਰਾਈਵੇਟ ਸੈਕਟਰ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੀਆਂ ਵੀ ਤਨਖਾਹਾਂ ਬਹੁਤ ਆ। ਬਹੁਤ ਬੰਦੇ ਜਿਹੜੇ ਆ ਟਰੇਡਿੰਗ ਦਾ ਕੰਮ ਕਰਦੇ ਆ, ਉਹਨਾਂ ਕੋਲ ਵੀ ਚੰਗਾ ਪੈਸਾ। ਮੈਂ ਇਹ ਤਾਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਲੁਧਿਆਣਾ ਕੋਲ ਇੰਨਾ ਪੈਸਾ, ਲੁਧਿਆਣੇ ਕੋਲ, ਕਿ ਸਾਰੇ ਪੰਜਾਬ ਦਾ ਪੈਸਾ ਇਕੱਠਾ ਕਰ ਲਓ ਤਾਂ ਵੀ ਜਾਣੀ ਕਿ ਲੁਧਿਆਣਾ ਉਸ ਤੋਂ ਵੀ ਅੱਗੇ ਨਿਕਲ ਜੂਗਾ। ਇਸ ਵਕਤ ਆਪਾਂ ਫੇਰ ਦੁਬਾਰਾ ਕਨਾਲ ਰੋਡ 'ਤੇ ਆ ਗਏ ਹਾਂ ਲੁਧਿਆਣੇ ਦੀ, ਜਿਹੜੀ ਫਿਰੋਜ਼ਪੁਰ ਰੋਡ ਤੋਂ ਇੱਕ ਕਿਲੋਮੀਟਰ ਦੂਰੀ 'ਤੇ ਆ ਆਪਾਂ। ਅਤੇ ਇਸ ਇਹ ਵੀ ਮਾਰਕੀਟ ਆ, ਬਹੁਤ ਸੋਹਣੀ ਮਾਰਕੀਟ ਬਣੀ ਹੋਈ ਆ। ਅਤੇ ਲੁਧਿਆਣੇ ਦੇ ਵਿੱਚ ਸਾਰੇ ਸੰਸਾਰ ਨੂੰ ਪਤਾ ਕਿ ਲੁਧਿਆਣੇ ਦੇ ਵਿੱਚ ਹੌਜਰੀ, ਸਾਈਕਲ, ਸਾਈਕਲ ਪਾਰਟ, ਕਾਰਾਂ ਦੇ ਪਾਰਟ ਅਤੇ ਹੋਰ ਵੀ ਬੜੀਆਂ ਚੀਜ਼ਾਂ ਜਿਹੜੀਆਂ ਨੇ ਲੁਧਿਆਣੇ ਦੇ ਵਿੱਚ ਹੀ ਬਣਦੀਆਂ ਨੇ। ਅਤੇ ਲੁਧਿਆਣਾ ਬਹੁਤ ਵੱਡਾ ਸ਼ਹਿਰ ਆ। ਜੇ ਇੱਕ ਪਾਸੇ ਤੋਂ ਲੁਧਿਆਣਾ ਕ੍ਰੋਸ ਕਰਨਾ ਹੋਵੇ, ਦੂਜੇ ਪਾਸੇ ਲੁਧਿਆਣੇ ਦੇ ਕਿਤੇ ਜਾਣਾ ਹੋਵੇ ਤਾਂ ਘੱਟੋ ਘੱਟ ਨਹੀਂ ਵੀਹ ਤੋਂ ਪੱਚੀ ਕਿਲੋਮੀਟਰ ਤੁਹਾਨੂੰ ਸਫ਼ਰ ਤੈਅ ਕਰਨਾ ਪਊਗਾ ਲੁਧਿਆਣੇ ਦੇ ਵਿੱਚੋਂ ਇੱਕ ਸਿਰੇ ਤੋਂ ਦੂਸਰੇ ਪਾਸੇ ਜਾਣ ਵਾਸਤੇ। ਇਹ ਬੜਾ ਸੋਹਣਾ ਬੁੱਤ ਬਣਿਆ ਹੋਇਆ। ਅਤੇ ਇੱਕ ਹੋਰ ਕਲਚਰ ਬੜਾ ਚੱਲ ਪਿਆ ਇੱਥੇ ਲੀਕਰ ਸਟੋਰਾਂ ਦਾ, ਬਾਰਾਂ ਦਾ। ਲੋਕ ਇੱਥੇ ਬਾਰਾਂ ਦੇ ਵਿੱਚ ਬਹਿੰਦੇ ਆ, ਹਜ਼ਾਰਾਂ ਹਜ਼ਾਰਾਂ ਰੁਪਈਏ ਲੋਕਾਂ ਦਾ ਬਿੱਲ ਆਉਂਦਾ। ਮੈਂ ਇੱਕ ਦੋਸਤ ਆ ਮੇਰਾ, ਉਹ ਹੈਰਾਨ ਹੋ ਗਿਆ ਮੈਂ, ਉਹ ਕਹਿੰਦਾ ਮੈਂ ਚਾਲੀ ਹਜ਼ਾਰ ਰੁਪਈਆ ਬਿੱਲ ਦੇ ਕੇ ਆਇਆ। ਅਤੇ ਚਾਲੀ ਹਜ਼ਾਰ ਰੁਪਈਏ ਦੇ ਵਿੱਚ ਤਾਂ ਆਮ ਲੋਕਾਂ ਦਾ ਘਰ ਆ ਜਿਹੜਾ ਉਹ ਦੋ ਮਹੀਨੇ ਦਾ ਰਾਸ਼ਨ ਆ ਜਾਂਦਾ, ਅਤੇ ਫਿਰ ਵੀ ਪੈਸਾ ਬਹੁਤ ਆ ਲੁਧਿਆਣੇ ਦੇ ਵਿੱਚ। ਅਤੇ ਇਹ ਕੈਨਾਲ ਰੋਡ ਆ ਅਤੇ ਜਿੱਥੇ ਆਪਾਂ ਇਸ ਵਕਤ ਖੜ੍ਹੇ ਹਾਂ। ਹੁਣ ਆਪਾਂ ਚੱਲਦੇ ਹਾਂ ਸਨ ਵਿਊ ਵੱਲ ਨੂੰ ਅਤੇ ਇੱਕ ਦੋ ਮਾਰਕੀਟਾਂ ਆਪਾਂ ਹੋਰ ਘੁੰਮਦੇ ਹਾਂ। ਫਿਰ ਆਪਾਂ ਰਾਤ ਨੂੰ ਲੁਧਿਆਣੇ ਦੇ ਵਿੱਚ ਜਿਹੜੀ ਝੀਲ ਬਣੀ ਹੋਈ ਆ ਅਤੇ ਉਹਦੇ ਵਿੱਚ ਆਪਾਂ ਜਿਹੜਾ ਰੈਸਟੋਰੈਂਟ ਆ ਉਹ 'ਚ ਰੋਟੀ ਖਾਵਾਂਗੇ। ਇਹ ਹੈਗੀ janpath. ਇੱਥੇ ਤੁਸੀਂ ਦੇਖੋ ਵੀ janpath ਕਲੋਨੀ ਜਿਹੜੀ ਬਣੀ ਹੋਈ ਆ, ਇਹਦੀਆਂ ਸੜਕਾਂ ਕਿੰਨੀਆਂ ਚੌੜੀਆਂ, ਹਜੇ ਇਹ ਪੂਰੀ ਵਸਣੀ ਆ ਅਤੇ ਇਹਦੇ ਵਿੱਚ ਕਹਿ ਲਓ ਵੀ ਦੋ ਦੋ ਹਜ਼ਾਰ ਗਜ ਤੋਂ ਘੱਟ ਘਰ ਹੈ ਹੀ ਨਹੀਂ। ਇਹ ਉੱਥੇ ਹੀਰੋ ਹੋਮਜ਼ ਬਣੇ ਆ, ਹੀਰੋ ਸਾਈਕਲ ਵਾਲੇ ਆ ਜਿਹੜੇ ਜਾਂ ਹੀਰੋ ਹੋਂਡੇ ਵਾਲੇ ਆ, ਉਹਨਾਂ ਨੇ ਇਹ ਫਲੈਟ ਬਣਾਏ ਹੋਏ ਆ। ਇੱਥੇ ਹੀ ਇੱਕ ਸ਼੍ਰੀ ਰਾਧਾ ਮੰਦਰ ਆ, ਜਿਹੜਾ ਕਹਿ ਲਓ ਵੀ ਤੁਹਾਨੂੰ ਜੇ ਤੁਸੀਂ ਇਸ ਮੰਦਰ 'ਚ ਜਾਓਗੇ ਤੁਹਾਨੂੰ ਰਾਜਸਥਾਨ ਦੀ ਲੁੱਕ ਜਾਂ ਜਿਹੜਾ ਦਿੱਲੀ ਦੇ ਵਿੱਚ ਅਕਸ਼ਰਧਾਮ ਜਿਹੜਾ ਬਹੁਤ ਮਸ਼ਹੂਰ ਟੈਂਪਲ ਆ ਜਮਨਾ ਪਾਰ, ਉਹਦੀ ਯਾਦ ਤੁਹਾਨੂੰ ਆਊਗੀ ਇਹ ਮੰਦਰ ਦੇਖ ਕੇ। ਅਤੇ ਇਹ ਇਹ ਵੀ ਇੱਕ ਮਾਰਕੀਟ ਆ ਜਿਹਦਾ ਵਿਊ ਬੜਾ ਸੋਹਣਾ ਰਾਤ ਨੂੰ, ਕਿ ਨਹਿਰ ਦੇ ਵਿੱਚ ਉਹਦੀ ਰੌਸ਼ਨੀ ਰਿਫਲੈਕਟ ਹੋ ਕੇ ਆਉਂਦੀ ਆ ਅਤੇ ਸਟਰੀਟ ਲਾਈਟਾਂ ਦੀ ਜਿਹੜੀ ਰੌਸ਼ਨੀ ਆ ਉਹ ਵੀ ਨਹਿਰ ਦੇ ਵਿੱਚ ਰਿਫਲੈਕਟ ਹੁੰਦੀ ਆ। ਇਹ ਨਹਿਰ ਦਾ ਨਾਮ ਹੈਗਾ sidhwan canal ਰੋਡ। ਅਤੇ ਹੁਣ ਆਪਾਂ ਚੱਲੀਏ ਡ੍ਰੀਮ ਸਿਟੀ ਵੱਲ, ਜਿੱਥੇ ਲੁਧਿਆਣੇ ਦੀ lake ਬਣੀ ਹੋਈ ਆ ਅਤੇ ਆਪਾਂ ਉਸ lake ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਨਾਲ ਆਪਾਂ ਰਾਤ ਦਾ ਸਮਾਂ ਹੋ ਗਿਆ ਅਤੇ ਇਹ ਡੋਲਫਿਨ ਆ, ਬੜੀਆਂ ਸੋਹਣੀਆਂ ਜਿਹੜੀਆਂ ਬਣੀਆਂ ਹੋਈਆਂ ਇਹ ਡੋਲਫਿਨ ਕਹਿ ਲਓ ਵੀ ਇਹਨਾਂ ਵੱਲ ਸਭ ਤੋਂ ਪਹਿਲਾਂ ਜਿਹੜੀ ਐਂਟਰੀ ਆ ਇਹੀ ਇੰਨੀ ਸੋਹਣੀ ਆ ਕਿ ਬੰਦੇ ਦਾ ਇੱਥੇ ਹੀ ਖੜ੍ਹਨ ਨੂੰ ਜੀਅ ਕਰਦਾ। ਅਤੇ lake ਦੇ ਵਿੱਚ ਰੈਸਟੋਰੈਂਟ ਬਣਿਆ ਹੋਇਆ ਅਤੇ ਆਪਾਂ ਅੱਜ ਦੀ ਰੋਟੀ ਜਿਹੜੀ ਆ, ਰਾਤ ਦੀ ਰੋਟੀ ਆਪਾਂ ਉੱਥੇ ਖਾਵਾਂਗੇ। ਅਤੇ ਉੱਥੇ ਦਾ ਰੇਟ ਵੀ ਦੱਸਦਾ ਤੁਹਾਨੂੰ ਵੀ ਕੀ ਆ, ਮੈਨਿਊ ਤੁਹਾਨੂੰ ਦਿਖਾਊਂਗਾ, ਤੁਸੀਂ ਵੀਡੀਓ ਪੌਜ਼ ਕਰਕੇ ਉਹਨੂੰ ਜ਼ੂਮ ਕਰਕੇ ਪੜ੍ਹ ਸਕਦੇ ਹੋ ਜੇ ਆਮ ਰੋਟੀ ਖਾਣੀ ਆ। ਅਤੇ ਆਪਾਂ ਹਿਮਾਚਲ ਜਾਂਦੇ ਹਾਂ ਜਾਂ ਕਿਸੇ ਹੋਰ ਸ਼ਹਿਰਾਂ 'ਚ ਜਾਂਦੇ ਹਾਂ, ਉੱਥੇ ਚੰਗੇ ਪੈਸੇ ਖਰਚ ਕੇ ਆਉਂਦੇ ਹਾਂ। ਅਤੇ ਚਲੋ ਇਹ ਵੀ ਪ੍ਰਾਈਵੇਟ ਆ, ਸਰਕਾਰ ਨੂੰ ਵੀ ਚਾਹੀਦਾ ਵੀ ਟੂਰਿਜ਼ਮ ਦੇ ਉੱਤੇ ਵੱਧੋ ਵੱਧ ਜ਼ੋਰ ਲਾਵੇ।
ਕਿਉਂਕਿ ਜਿਹੜੀ ਸਟੇਟ ਦੀ ਕਹਿ ਲਓ ਵੀ ਰੀੜ੍ਹ ਦੀ ਹੱਡੀ ਹੁੰਦੀ ਆ ਇਨਕਮ ਦੀ, ਉਹ ਟੂਰਿਜ਼ਮ ਦੇ ਉੱਤੇ ਹੋ ਜਾਵੇ ਤਾਂ ਕਹਿ ਲਓ ਵੀ ਕਿਆ ਬਾਤਾਂ ਨੇ। ਇਹ ਆ ਗਏ ਜੀ ਆਪਾਂ ਝੀਲ ਦੇ ਕਿਨਾਰੇ। ਇਸ ਵਕਤ ਹਨੇਰਾ ਹੋਣ ਕਰਕੇ ਝੀਲ ਦੇ ਤੁਹਾਨੂੰ ਜ਼ਿਆਦਾ ਨਹੀਂ ਦਰਸ਼ਨ ਕਰਾਉਂਦਾ ਮੈਂ। ਅਤੇ ਇਹ ਝੀਲ ਦੇ ਨਾਲ ਨਾਲ ਜਿਹੜਾ ਇਹ ਪੈਦਲ ਤੁਰ ਕੇ ਜਾਣ ਵਾਸਤਾ ਰਸਤਾ, ਅਤੇ ਇਹਦੇ 'ਤੇ ਵੀ ਲਾਈਟਾਂ ਇੰਨੀਆਂ ਸੋਹਣੀਆਂ ਲਾਈਆਂ ਹੋਈਆਂ ਕਿ ਬੰਦਾ ਇੱਥੇ ਜਾਂਦਾ ਵਾ, ਇੰਨੀ ਜਗ੍ਹਾ ਹੀ ਰੌਸ਼ਨ ਹੋ ਜਾਂਦੀ ਆ। ਹੁਣ ਆਪਾਂ ਚੱਲੀਏ ਇਸ ਰੈਸਟੋਰੈਂਟ ਦੇ ਵਿੱਚ। ਰੈਸਟੋਰੈਂਟ 'ਚ ਦੇਖਦੇ ਹਾਂ ਕੀ ਬਣਿਆ ਹੋਇਆ, ਕੀ ਨਹੀਂ ਬਣਿਆ। ਲੋਕ ਇੱਥੇ ਪਾ ਪਾਰਟੀਆਂ ਕਰਦੇ ਆ, ਬਰਥਡੇ ਪਾਰਟੀਆਂ, ਵਿਆਹ ਦੀਆਂ ਪਾਰਟੀਆਂ ਕਰਦੇ ਆ। ਇਹ ਹੈਗਾ ਜੀ ਬੱਚਿਆਂ ਦਾ ਸੈਕਸ਼ਨ। ਇੱਥੇ ਚੈੱਸ ਬਣੀ ਹੋਈ ਆ, ਜਿਹੜਾ ਕੋਈ ਸ਼ੌਕੀਨ ਆ ਉਹ ਇਹਨੂੰ ਖੇਡ ਸਕਦਾ, ਅਤੇ ਗੀਟੀਆਂ ਉਵੇਂ ਬਣੀਆਂ ਹੋਈਆਂ ਨੇ। ਅਤੇ ਇਹ ਬੱਚਿਆਂ ਦੇ ਕੁਝ ਝੂਲੇ ਲਾਏ ਹੋਏ ਆ। ਅਤੇ ਇੱਥੇ ਜਿਹੜਾ ਆਕਾਸ਼ ਆ, ਆਕਾਸ਼ ਦੇ ਵਿੱਚ ਲਾਈਟਾਂ ਤਾਰਾਂ ਬੰਨ੍ਹ ਕੇ ਟੰਗੀਆਂ ਹੋਈਆਂ। ਤਾਰਾਂ ਤਾਂ ਦਿਸਦੀਆਂ ਨਹੀਂ, ਇਕੱਲੀਆਂ ਲਾਈਟਾਂ ਹੀ ਦਿਸਦੀਆਂ ਨੇ। ਇਹ ਆਪਣਾ ਟੇਬਲ ਆ, ਟੇਬਲ 'ਤੇ ਬੈਠਾਂਗੇ, ਰੋਟੀ ਖਾਵਾਂਗੇ। ਅਤੇ ਜਾਂ ਵੈਸੇ ਤਾਂ ਗਰਮੀ ਬਹੁਤ ਆ, ਜੇ ਮੂਡ ਬਣ ਗਿਆ ਤਾਂ ਅੰਦਰ ਬੈਠਦੇ ਹਾਂ। ਝੀਲ ਦੇ ਕੰਢੇ ਵੀ ਬੈਠਣ ਨੂੰ ਜਗ੍ਹਾ ਬਣਾਈ ਹੋਈ ਆ, ਇੱਥੇ ਬਾਰ ਵੀ ਆ। ਅਤੇ ਇਹ ਝੀਲ ਦੇ ਕਿਨਾਰੇ 'ਤੇ ਜੇ ਫੈਮਿਲੀ ਆ ਕੋਈ ਤਾਂ ਇੱਥੇ ਬੈਠ ਸਕਦੇ ਆ, ਕਿਉਂਕਿ ਅੱਜ ਕੱਲ੍ਹ ਮੌਸਮ ਜਿਹੜਾ ਹੈਗਾ ਜ਼ਿਆਦਾ ਕਹਿ ਲਓ ਵੀ ਹਿਊਮਿਡਿਟੀ ਜ਼ਿਆਦਾ ਆ, ਹਵਾ ਦੇ ਵਿੱਚ ਨਮੀ ਜ਼ਿਆਦਾ ਆ, ਇਸ ਕਰਕੇ ਗਰਮੀ ਆਉਂਦੀ ਆ। ਅਤੇ ਇਹ ਝੀਲ ਦੇ ਕਿਨਾਰੇ ਜਿਹੜਾ ਤੁਰ ਕੇ ਜਾਣ ਵਾਲਾ ਰਸਤਾ, ਆਪਾਂ ਪਹਿਲਾਂ ਤੁਹਾਨੂੰ ਉਹਦੇ ਵਿੱਚ ਦੇ ਦਰਸ਼ਨ ਕਰਾਏ ਸੀ, ਇਹ ਉਹ ਰਸਤਾ। ਅਤੇ ਆਪਾਂ ਇਸ ਵਕਤ ਖੜ੍ਹੇ ਹਾਂ ਰੈਸਟੋਰੈਂਟ ਦੇ ਵਿੱਚ। ਅਤੇ ਇਹ ਰੈਸਟੋਰੈਂਟ ਆ, ਅੰਦਰ ਵੀ ਬਹਿ ਸਕਦੇ ਹਾਂ ਆਪਾਂ, ਬਾਹਰ ਵੀ ਬਹਿ ਸਕਦੇ ਹਾਂ। ਅਤੇ ਇੱਥੋਂ ਕੁਛ ਡਰਿੰਕ ਲੈ ਕੇ ਪੀਣ ਵਾਸਤੇ ਆ। ਅਤੇ ਆਪਾਂ ਲਾਈਟਾਂ ਅਤੇ ਸਾਰੀਆਂ ਚੀਜ਼ਾਂ, ਆਪਾਂ ਟੂਰਿਜ਼ਮ ਦੀ ਗੱਲ ਕਰਦੇ ਸੀਗੇ। ਟੂਰਿਜ਼ਮ ਇਹ ਤਾਂ ਚਲੋ ਪ੍ਰਾਈਵੇਟ ਬੰਦਿਆਂ ਦਾ, ਜੇ ਕਿਤੇ ਸਰਕਾਰ ਇੱਦਾਂ ਦਾ ਬਣਾ ਦੇਵੇ ਤਾਂ ਲੋਕ ਦੂਜੀਆਂ ਸਟੇਟਾਂ 'ਚੋਂ ਇੱਥੇ ਆਉਣ। ਪੰਜਾਬ ਦੇ ਵਿੱਚ ਜਿਹੜੇ ਟੂਰਿਸਟ ਆ ਸਭ ਤੋਂ ਘੱਟ ਆਉਂਦੇ ਆ, ਜਾਂ ਤਾਂ ਗੋਲਡਨ ਟੈਂਪਲ ਜਾਂਦੇ ਆ ਜਾਂ ਇੱਕ ਦੋ ਜਗ੍ਹਾਵਾਂ ਹੋਰ ਨੇ। ਪਰ ਇੱਥੇ ਜਿਹੜਾ ਪੰਜਾਬ ਦਾ ਟੂਰਿਸਟ ਆ, ਉਹ ਪੰਜਾਬ ਦੇ ਵਿੱਚ ਤਾਂ ਚਲੋ ਜਾਣਾ ਉਹਦੀ ਮਜਬੂਰੀ ਵੀ ਆ, ਉਹਨੇ ਜਾਣਾ ਵੀ ਆ। ਬੰਦੇ ਨੂੰ ਇਹ ਹੁੰਦਾ ਕਿ ਸ਼ਾਮ ਨੂੰ ਮੁੜ ਆਊਂਗਾ ਜਾਂ ਕੱਲ੍ਹ ਨੂੰ ਮੁੜ ਆਊਂਗਾ। ਇਹ ਝੀਲ ਦਾ ਵਿਊ ਆ। ਝੀਲ ਦੇ ਵਿੱਚ ਇੱਕ ਬਹੁਤ ਵੱਡਾ ਫੁਹਾਰਾ ਲੱਗਿਆ ਹੋਇਆ, ਜਿਹੜਾ ਕਹਿ ਲਓ ਵੀ ਇਹਦੀ ਹਾਈਟ ਫੁਹਾਰੇ ਦੀ ਮੇਰੇ ਹਿਸਾਬ ਨਾਲ ਪੰਜਾਹ ਸੱਠ ਫੁੱਟ ਤੋਂ ਵੱਧ ਹੋਊਗੀ। ਅਤੇ ਫੁਹਾਰਾ ਚੱਲਦਾ, ਅਤੇ ਇੱਧਰਲੇ ਪਾਸੇ ਝੀਲ ਦਾ ਕਿਨਾਰਾ ਅਤੇ ਫੁਹਾਰਾ ਦੇਖੋ ਤੁਸੀਂ। ਅਤੇ ਲਾਈਟ ਦੇ ਵਿੱਚ ਇਹ ਵੀ ਬੜਾ ਸੋਹਣਾ ਲੱਗਦਾ। ਇੱਕ ਉੱਪਰ ਬਣਿਆ ਹੋਇਆ ਅਤੇ ਉੱਪਰ ਬਹਿ ਕੇ ਜੇ ਕਿਸੇ ਨੇ ਖਾਣਾ ਖਾਣਾ ਜਾਂ ਉੱਪਰ ਬਹਿ ਕੇ ਗੱਲਾਂ ਕਰਨੀਆਂ ਜਾਂ ਉੱਪਰ ਬਹਿ ਕੇ ਵਿਊ ਦੇਖਣਾ, ਆਪਾਂ ਉੱਪਰ ਚੱਲਦੇ ਹਾਂ। ਉੱਪਰੋਂ ਵੀ ਇੱਕ ਵਿਊ ਚਾਰੇ ਪਾਸੇ ਘੁਮਾ ਕੇ ਤੁਹਾਨੂੰ ਦਿਖਾਉਣਾ ਵੀ ਕਿੱਦਾਂ ਦਾ ਵਾ। ਅਤੇ ਇਸ ਜਗ੍ਹਾ 'ਤੇ ਮੈਂ ਪੁੱਛਿਆ ਸੀ, ਮੈਂ ਕਿਹਾ ਡਰੋਨ ਉਡਾ ਲਈਏ, ਕਹਿੰਦੇ ਜੀ ਨਹੀਂ, ਡਰੋਨ ਨਹੀਂ ਉਡਾ ਸਕਦੇ ਤੁਸੀਂ। ਅਤੇ ਇਹ ਹੈਗਾ ਜੀ ਸਾਰੇ ਰੈਸਟੋਰੈਂਟ ਦਾ ਵਿਊ, ਅਤੇ ਆਪਣੇ ਮਗਰਲੇ ਪਾਸੇ ਝੀਲ ਆ। ਅਤੇ ਪਹਿਲਾਂ ਤੁਸੀਂ ਵਿਊ ਦੇਖੋ।
ਇੱਕ ਗੱਲ ਹੋਰ, ਜੇ ਅਜੇ ਤੱਕ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰੋ ਅਤੇ ਆਪਣੇ ਪਿਆਰਿਆਂ ਨਾਲ ਵੀਡੀਓ ਸ਼ੇਅਰ ਕਰੋ ਅਤੇ ਇਹਨੂੰ ਲਾਈਕ ਕਰੋ। ਅਤੇ ਮੇਰਾ ਮਕਸਦ ਆ ਤੁਹਾਨੂੰ ਦਿਖਾਉਣਾ, ਅਤੇ ਕਈ ਵਾਰੀ ਸਾਡੇ ਤੋਂ ਕਿਤੇ ਜਾਇਆ ਨਹੀਂ ਜਾਂਦਾ, ਬੰਦੇ ਨੂੰ ਉਸ ਜਗ੍ਹਾ 'ਤੇ ਜਾਣ ਵਾਸਤੇ ਇਹ ਵੀਡੀਓ ਪ੍ਰੇਰਿਤ ਵੀ ਕਰਦੀਆਂ ਨੇ ਅਤੇ ਇਸ ਵੀਡੀਓ ਨਾਲ ਪਤਾ ਵੀ ਲੱਗ ਜਾਂਦਾ ਕਿ ਉੱਥੇ ਬਣਿਆ ਕੀ ਆ ਲੁਧਿਆਣੇ ਦੇ ਵਿੱਚ। ਯਾਨੀ ਕਿ ਮੇਰਾ ਦਾਅਵਾ ਕਰਦਾ ਮੈਂ, ਬਹੁਤ ਦੁਨੀਆ ਇੱਦਾਂ ਦੀ ਹੋਣੀ ਆ ਲੁਧਿਆਣੇ ਦੀ ਜਿਹੜੀ ਇੱਥੇ ਕਦੇ ਆਈ ਨਹੀਂ। ਅਤੇ ਦਿਓ ਫਿਰ ਇਜਾਜ਼ਤ, ਅਤੇ ਪੁਰਾਣੀਆਂ ਵੀਡੀਓ ਨੂੰ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਮਿਲਦੇ ਹਾਂ ਛੇਤੀ ਨਵੀਂ ਵੀਡੀਓ 'ਚ। ਧੰਨਵਾਦ।